ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਹੀ ਸੰਗਤਾਂ ਬਹੁਤ ਹੀ ਵੱਡ ਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਆਪਣੇ ਜੀਵਨ ਨੂੰ ਸਫਲ ਕਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਸਾਰੀਆਂ ਹੀ ਸੰਗਤਾਂ ਨੇ ਰਲ ਮਿਲ ਕੇ ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਅੱਜ ਦੇ ਪਾਠ ਦੀ ਸੇਵਾ ਸ੍ਰੀ ਅਸ਼ਵਨੀ ਕੁਮਾਰ ਜੀ ਬਜਾਜ, ਬਜਾਜ ਪਰਿਵਾਰ ਵੱਲੋਂ ਪਾਠ ਦੀ ਸੇਵਾ ਹੋਈ ਹੈ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਘਰ ਵਿੱਚ ਸੁੱਖ ਸ਼ਾਂਤੀ ਪ੍ਰੇਮ ਪਿਆਰ ਬਖਸ਼ਣਾ, ਇਹਨਾਂ ਦਾ ਬੇਟਾ ਅਜੇ ਬਜਾਜ ਉੱਚੀ ਸ਼ਖਸੀਅਤ ਦਾ ਮਾਲਕ ਬਣਾਉਣਾ, ਗੁਰੂ ਘਰ ਨਾਲ ਇਸ ਪਰਿਵਾਰ ਦਾ ਪ੍ਰੇਮ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਸੀਂ ਸਾਰੇ ਸਿੱਖ ਧਰਮ ਨੂੰ ਮੰਨਣ ਵਾਲੇ ਹਾਂ। ਧਰਮ ਦੇ ਸ਼ਬਦੀ ਅਰਥ ਹੁੰਦੇ ਹਨ ਧਾਰਨ ਕਰਨਾ। ਇਨਸਾਨੀ ਜੀਵਨ ਦੇ ਰਹੱਸਾਂ ਨੂੰ ਸਮਝਣ ਤੇ ਖੋਜਣ ਦੀ ਚੇਸ਼ਟਾ ਦਾ ਨਾਮ ਹੀ ਧਰਮ ਹੈ। ਅਸਲ ਸੱਚ ਤੇ ਮਾਰਗ ਤੇ ਲਿਆਉਣਾ ਬਹੁਤ ਹੀ ਕਠਿਨ ਕੰਮ ਹੈ, ਜੋ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ। ਸੱਚ ਬੋਲਣਾ ਬਹੁਤ ਕਠਿਨ ਕੰਮ ਹੈ, ਸੱਚ ਸੁਣਨਾ ਉਸ ਤੋਂ ਕਠਿਨ ਹੈ। ਗੁਰੂ ਨਾਨਕ ਸਾਹਿਬ ਨੇ ਸਾਰੀ ਬਾਣੀ ਸੱਚ ਦੇ ਆਧਾਰ ਤੇ ਰਚ ਕੇ ਇਸ ਸੱਚ ਦੇ ਆਧਾਰ ਤੇ ਹੀ ਧਰਤ ਲਕਾਈ ਨੂੰ ਸੋਧਿਆ ਅਤੇ ਆਪਣੀ ਪ੍ਰਚਾਰ ਫੇਰੀਆਂ ਦੇ ਦੌਰਾਨ ਭਗਤਾਂ, ਭੱਟਾਂ, ਗੁਰਸਿੱਖ ਪਿਆਰਿਆਂ ਜਿਹੜੇ ਭਗਤੀ ਦੇ ਰੰਗ ਵਿੱਚ ਉਸ ਸਮੇਂ ਰੰਗੇ ਹੋਏ ਸਨ, ਉਹਨਾਂ ਦੀ ਬਾਣੀ ਆਪਣੇ ਨਾਲ ਇਕੱਤਰ ਕਰਕੇ ਲੈ ਕੇ ਆਉਂਦੇ ਸਨ। ਗੁਰੂ ਸਾਹਿਬ ਇੱਕ ਥੈਲੇ ਵਿੱਚ ਸਾਂਭ ਕੇ ਰੱਖਦੇ ਸਨ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨੋਈ, ਬਾਬਾ ਆਖੇ ਹਾਜੀਆ ਸ਼ੁਭ ਅਮਲਾਂ ਬਾਝੋ ਦੋਨੋਂ ਹੀ ਰੋਈ। ਬਾਬੇ ਨੂੰ ਪੁੱਛਿਆ ਸੀ ਕਿ ਕਿਤਾਬ ਵਿੱਚੋਂ ਪੜ੍ਹ ਕੇ ਦੱਸੋ ਜਿਹੜੀ ਥੈਲੇ ਵਿੱਚ ਰੱਖੀ ਹੈ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਚੰਗਾ ਹੈ। ਨੇ ਕਿਹਾ ਸ਼ੁਭ ਅਮਲਾਂ ਬਾਝੋ ਦੋਨੋਂ ਹੀ ਰੋਈ, ਦੋਨਾਂ ਦੇ ਪੱਲੇ ਰੋਣਾ ਹੈ ਜੇ ਚੰਗੇ ਕੰਮ ਨਹੀਂ, ਜੇ ਚੰਗੇ ਅਮਲ ਨਹੀਂ ਤਾਂ ਭਾਵੇਂ ਉਹ ਹਿੰਦੂ ਹੈ ਤੇ ਭਾਵੇਂ ਸਿੱਖ ਹੈ। ਗੁਰਬਾਣੀ ਵਿੱਚ ਸਿੱਖ ਨੂੰ ਗੁਰੂ ਸਾਹਿਬ ਨੇ ਇਤਨਾ ਮਾਨ ਸਤਿਕਾਰ ਦਿੱਤਾ ਹੈ ਕਿ ਆਪਣੇ ਆਪਣੇ ਵਾਲਾ ਰੂਪ ਹੀ ਆਪਣੇ ਸਿੱਖਾਂ ਨੂੰ ਦੇ ਦਿੱਤਾ ਹੈ। ਲਹਿਣੇ ਕੀ ਫਹਿਰਾਈਏ ਨਾਨਕ ਦੋਹੀ ਖੱਟੀਏ, ਜੋ ਤਿਹਾਂ ਜੁਗਤ ਸਹੇ ਸਹਿ ਕਾਇਆ ਫੇਰ ਪਲਟੀਏ। ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਸਿੱਖ ਹੀ ਸਨ। ਸਿੱਖ ਗੁਰੂ ਚੇਲੇ ਦੀ ਭਿੰਨਤਾ, ਵਖਰੇਵੇਂ ਦੇ ਵੰਡ ਨੂੰ ਸਮਾਪਤ ਕਰ ਦਿੱਤਾ ਹੈ, ਦੂਸਰੇ ਦੇ ਅਭੇਦ ਕਰ ਦਿੱਤਾ ਹੈ। ਜਿਹੜਾ ਸਿੱਖ ਗੁਰ ਉਪਦੇਸ਼ ਮਨ ਬਚਨ ਕਰਕੇ ਮੰਨਦਾ ਹੈ, ਨਾ ਧਾਰਨ ਕਰਦਾ ਹੈ, ਜਿਹਦੀ ਸੁਰਤ ਗੁਰ ਸ਼ਬਦ ਵਿੱਚ ਲੀਨ ਹੈ, ਸਿੱਖ ਸ਼ਬਦ ਸੁਰਤ ਦੀ ਰਹਿਤ ਦਾ ਧਾਰਨੀ ਹੈ, ਉਹ ਸਿੱਖ ਗੁਰੂ ਰੂਪ ਹੀ ਹੋ ਜਾਂਦਾ। ਗੁਰ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, RAM ਨਾਮ ਮਤ ਹਿਰਦੇ ਦੇਵੇ, ਨਾਨਕ ਮਿਲਨ ਸੁਭਾਏ। ਗੁਰੂ ਨਾਨਕ ਜੋਤ ਤੇ ਸ਼ਬਦ ਗੁਰੂ ਦੇ ਸਿਧਾਂਤ ਨੂੰ ਸਾਨੂੰ ਆਪ ਸਮਝਣ ਅਤੇ ਦੂਸਰੇ ਧਰਮ ਦੇ ਪੈਰੋਕਾਰਾਂ ਨੂੰ ਵੀ ਸਮਝਾਉਣ ਦੀ ਬਹੁਤ ਵੱਡੀ ਲੋੜ ਹੈ, ਤਾਂ ਜੋ ਸਾਡੀ ਗੁਰੂ ਦੇ ਸਿੱਖ ਕਹਾਉਣ ਵਾਲੇ ਦੇਹਧਾਰੀ ਦੇ ਮਗਰ ਨਾ ਲੱਗੇ ਰਹਿਣ। ਦੇਹਧਾਰੀ ਗੁਰੂ ਪਰੰਪਰਾ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨੂੰ ਗੁਰਤਾ ਦੇਣ ਸਮੇਂ ਸਦਾ ਸਦਾ ਲਈ ਖਤਮ ਕਰ ਦਿੱਤੀ ਸੀ। ਕਰਮ ਕਾਂਡਾਂ ਨੂੰ ਸਦਾ ਸਦਾ ਲਈ ਖਤਮ ਕਰ ਦਿੱਤਾ ਸੀ। ਰੋਜ਼ ਪੜ੍ਹਦੇ ਹਨ ਅਸੀਂ ਆਰਤੀ ਦੇ ਸ਼ਬਦ, ਭਾਈ ਸਾਹਿਬ ਜਦੋਂ ਗਾਇਨ ਕਰਦੇ ਨੇ। ਇੱਕ ਗੁਰੂ ਸਾਹਿਬ ਜਗਨਨਾਥਪੁਰੀ ਦੇ ਮੰਦਰ ਦੇ ਬਾਹਰ ਜਦੋਂ ਖੜੇ ਸਨ, ਪਹੁੰਚੇ ਸਨ ਨਾ ਜਗਨਨਾਥਪੁਰੀ, ਵੱਡੇ ਵੱਡੇ ਦੀਵੇ ਜਗ ਰਹੇ ਸਨ, ਟੱਲ ਖੜਕ ਰਹੇ ਸਨ। ਗੁਰੂ ਸਾਹਿਬ ਨੇ ਅਸਲ ਆਰਤੀ ਫਿਰ ਉੱਥੇ ਉਚਾਰਨ ਕੀਤੀ ਸੀ। ਗੁਰੂ ਨਾਨਕ ਸਾਹਿਬ ਜੀ ਦੁਆਰਾ ਰਚਿਤ ਗਗਨ ਮਹਿ ਥਾਲ ਆਰਤੀ ਸਗਲ ਸ੍ਰਿਸ਼ਟੀ ਦੀ ਉਸਤਤ ਵਿੱਚ ਲਿਖੀ ਗਈ ਹੈ। ਲਸਾਨੀ ਤੇ ਅਦੁੱਤੀ ਕਲਾਸਕੀ ਰਚਨਾ ਹੈ ਗੁਰੂ ਨਾਨਕ ਸਾਹਿਬ ਜੀ ਦੀ ਆਰਤੀ। ਇਸ ਮਹਾਨ ਰਚਨਾ ਨੂੰ ਕਾਇਨਾਤੀ ਤਰਾਨਾ ਕਿਹਾ ਜਾ ਸਕਦਾ ਹੈ। ਇਹ ਆਰਤੀ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਆਪਣੀ ਪੂਰਬੀ ਭਾਰਤ ਦੀ ਉਦਾਸੀ ਸਮੇਂ ਪੰਦਰਾਂ ਸੌ ਅੱਠ ਈਸਵੀ ਵਿੱਚ ਜਗਨਨਾਥਪੁਰੀ ਦੇ ਮੰਦਰ ਵਿੱਚ ਉਚਾਰੀ ਸੀ। ਇਸ ਆਰਤੀ ਦਾ ਮੂਲ ਭਾਵ ਇਹ ਹੈ ਕਿ ਸਾਰੀ ਸ੍ਰਿਸ਼ਟੀ ਹਰ ਪਲ ਉਸ ਅਮੂਰਤ ਦੈਵੀ ਸ਼ਕਤੀ ਦੀ ਆਰਤੀ ਉਤਾਰਨ ਵਿੱਚ ਹੀ ਰੁੱਝੀ ਹੋਈ ਹੈ, ਜਿਸ ਨੂੰ ਜਿਸ ਨੇ ਇਸ ਨੂੰ ਸਾਜਿਆ ਹੈ। ਗੁਰਬਾਣੀ ਅਨੁਸਾਰ ਉਸ ਮੂਲ ਸ਼ਕਤੀ ਨੂੰ ਅਕਾਲ ਪੁਰਖ ਕਿਹਾ ਗਿਆ ਹੈ। ਉਹ ਅਦਿੱਖ ਅਕਾਲ ਤੇ ਜੂਨੀ ਤੋਂ ਰਹਿਤ ਹੈ, ਹਮੇਸ਼ਾ ਵਿਦਮਾਨ ਸੀ, ਹਮੇਸ਼ਾ ਹਮੇਸ਼ਾ ਲਈ ਹੀ ਉਹ ਵਿਦਮਾਨ ਰਹੇਗਾ।
ਇਸ ਪਰਮ ਸ਼ਕਤੀ ਬਾਰੇ ਦਾਰਸ਼ਨਿਕ ਵਿਚਾਰ ਨੂੰ ਗੁਰਬਾਣੀ ਦੇ ਮੂਲ ਮੰਤਰ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਨੇ ਅੰਕਿਤ ਕਰ ਦਿੱਤਾ ਹੈ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਬੇ ਸੱਚ ਨਾਨਕ ਹੋਸੀ ਵੀ ਸੱਚ। ਗੁਰੂ ਨਾਨਕ ਸਾਹਿਬ ਜੀ ਦੁਆਰਾ ਫਰਮਾਨ ਹੈ ਕਿ ਸਾਰੀ ਸ੍ਰਿਸ਼ਟੀ ਇਸ ਅਕਾਲ ਪੁਰਖ ਦੀ ਸਾਜਨਾ ਦਾ ਜਰਾ ਜਰਾ ਅਦਭੁਤ ਆਰਤੀ ਉਤਾਰਨ ਵਿੱਚ ਹੀ ਲੀਨ ਹੈ। ਗੁਰੂ ਨਾਨਕ ਸਾਹਿਬ ਵੱਲੋਂ ਰਚਿਤ ਆਰਤੀ ਦਾ ਆਗਾਜ਼ ਇਹਨਾਂ ਤੁਕਾਂ ਨਾਲ ਸ਼ੁਰੂ ਹੁੰਦਾ ਹੈ। ਭਾਈ ਸਾਹਿਬ ਰੋਜ਼ ਪੜ੍ਹਦੇ ਹਨ ਕਿ ਗਗਨ ਮਹਿ ਥਾਲ ਰਵ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਭਾਵੇਂ ਇਸ ਆਰਤੀ ਦਾ ਮੂਲ ਵਿਚਾਰ ਮੰਦਰ ਵਿੱਚ ਥਾਲ ਵਿੱਚ ਬਲਦੇ ਦੀਪ ਸਜਾ ਕੇ ਧੂਪ ਬੱਤੀ ਨਾਲ ਉਤਾਰੀ ਜਾਣ ਵਾਲੀ ਦੁਨਿਆਵੀ ਆਰਤੀ ਤੋਂ ਹੀ ਲਿਆ ਗਿਆ ਹੈ, ਪਰ ਵਿਚਾਰ ਦਾ ਪਸਾਰ ਕਾਇਨਾਤੀ ਰੂਪ ਵਾਲਾ ਹੈ। ਸਾਰੀ ਕਾਇਨਾਤ ਤੇਰੀ ਆਰਤੀ ਕਰ ਰਹੀ ਹੈ, ਗੁਰੂ ਨਾਨਕ ਸਾਹਿਬ ਜੀ ਨੇ ਦਰਸਾ ਦਿੱਤਾ ਹੈ। ਸਾਰੇ ਸ੍ਰਿਸ਼ਟੀ ਦੇ ਅਲੌਕਿਕ ਅਤੇ ਰਹਿਨੁਮਾਈ ਵਰਤਾਰੇ ਨੂੰ ਇਸ ਦੇ ਕਲਾਵੇ ਵਿੱਚ ਲਿਆ ਗੁਰੂ ਨਾਨਕ ਸਾਹਿਬ ਜੀ ਨੇ। ਬਾਬਾ ਨਾਨਕ ਜੀ ਇਸ ਆਰਤੀ ਦਾ ਵਿਚਾਰ, ਰਾਗ, ਧੁਨੀ, ਅਲੰਕਾਰ ਇਸ ਕਦਰ ਟੁੰਬਵੇਂ ਹਨ ਕਿ ਇਸ ਨੂੰ ਪੜ੍ਹਨ ਸੁਣਨ ਵਾਲਾ ਆਪ ਮੁਹਾਰੇ ਹੀ ਮੰਤਰ ਮੁਗਧ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦਾ ਵਿਲੱਖਣ ਪਹਿਲੂ ਇਹ ਹੈ ਕਿ ਉਹਨਾਂ ਨੇ ਆਪਣੇ ਸਾਰੇ ਜੀਵਨ ਵਿੱਚ ਕਰਮ ਕਾਂਡ, ਭੇਖ ਵਾਲੀ ਜੀਵਨ ਸ਼ੈਲੀ, ਖੋਖਲੀਆਂ ਧਾਰਮਿਕ ਨੀਤੀ ਰੀਤੀਆਂ ਨੂੰ ਸਿਰਫ ਨਕਾਰਿਆ ਨਹੀਂ, ਸਗੋਂ ਉਹਨਾਂ ਦੇ ਸਮਾਂਤਰ ਉਹਨਾਂ ਦਾ ਬਦਲਵਾਂ ਰੂਪ ਵੀ ਦੱਸਿਆ ਗੁਰੂ ਨਾਨਕ ਸਾਹਿਬ ਜੀ ਨੇ। ਸੱਚੇ ਸੌਦੇ ਵਾਲੀ ਗਾਥਾ ਝੂਠੇ ਸੌਦੇ ਦੇ ਨਿਖੇਧ ਦਾ ਪ੍ਰਮਾਣ ਹੈ। ਗਗਨ ਮੈਂ ਥਾਲ ਆਰਤੀ ਵੀ ਕਰਮਕਾਂਡੀ ਪਖੰਡ ਦੇ ਵਿਰੋਧ ਵਾਲੀ ਸੋਚ ਦੀ ਹੀ ਪੈਦਾਇਸ਼ ਹੈ ਜੋ ਗੁਰੂ ਨਾਨਕ ਸਾਹਿਬ ਨੇ ਲਿਖੀ ਹੈ। ਇਸ ਆਰਤੀ ਵਿੱਚ ਗੁਰੂ ਨਾਨਕ ਸਾਹਿਬ ਨੇ ਕੁਦਰਤ ਦੇ ਅਲੰਕਾਰ ਰਾਹੀਂ ਇਹ ਵਰਣਨ ਕੀਤਾ ਹੈ ਕਿ ਸਗਲੀ ਕਾਇਨਾਤ ਕਿਸੇ ਅਦਿੱਖ ਅਮੂਰਤ ਸ਼ਕਤੀ ਅਕਾਲ ਪੁਰਖ ਦੀ ਆਰਤੀ ਉਤਾਰਨ ਵਿੱਚ ਹੀ ਹਰ ਪਲ ਲੀਨ ਹੈ। ਇਸ ਲਈ ਥੋੜ੍ਹ ਚਿਰੀ ਆਰਤੀ ਥਾਲ ਵਿੱਚ ਦੀਵੇ ਜਗਾ ਕੇ ਕਰਮਕਾਂਡੀ ਵਿਖਾਵੇ ਵਾਲੀ ਆਰਤੀ ਦੀ ਬਜਾਏ ਪ੍ਰਕਿਰਤਕ ਜੀਵਨ ਜਾਂਚ ਅਪਣਾਉਣ ਦੀ ਲੋੜ ਹੈ। ਗੁਰੂ ਸਾਹਿਬ ਨੇ ਆਰਤੀ ਦੇ ਸ਼ਬਦ ਰਾਹੀਂ ਗੁਰੂ ਸਾਹਿਬ ਨੇ ਸਾਰੇ ਗਗਨ ਭਾਵ ਆਕਾਸ਼ ਇੱਕ ਥਾਲ ਕਿਆਸਿਆ ਹੈ। ਗੁਰੂ ਸਾਹਿਬ ਨੇ ਕਿਹਾ ਹੈ ਕਿ ਸਾਰਾ ਹੀ ਆਕਾਸ਼ ਇੱਕ ਥਾਲ ਦੀ ਨਿਆਈ ਹੈ। ਇਹਦੇ ਵਿੱਚ ਦੋ ਵੱਡੇ ਵੱਡੇ ਦੀਵੇ ਜਗ ਰਹੇ ਹਨ, ਸੂਰਜ ਤੇ ਚੰਦ। ਗਗਨ ਮਹਿ ਥਾਲ ਰਵ ਚੰਦ ਦੀਪਕ ਬਣੇ। ਜੋ ਸਾਰੇ ਤਾਰੇ ਜਿਹੜੇ ਨਾ ਉਹ ਆਕਾਸ਼ ਰੂਪੀ ਥਾਲ ਵਿੱਚ ਜਗ ਜਮਾ ਜਗ ਰਹੇ ਹਨ, ਉਹ ਮੋਤੀਆਂ ਦੀ ਨਿਆਈ ਹਨ।
ਤਾਰਿਕਾ ਮੰਡਲ ਜਨਕ ਮੋਤੀ। ਇਹ ਜੋ ਬਹੁਤ ਹੀ ਖੂਬਸੂਰਤ ਹਵਾ ਹਿਮਾਲਾ ਪਰਬਤ ਚੰਦਨ ਤੋਂ ਜੰਗਲਾਂ ਦੇ ਰਾਹੀਂ ਹੋ ਕੇ ਆ ਰਹੀ ਨਾ, ਇਹ ਸਾਰੀ ਧਰਤੀ ਤੇ ਚੌਰ ਚੱਲ ਰਹੀ ਹੈ, ਮਾਨੋ ਚਵਰ ਕਰ ਰਹੀ ਹੈ। ਧੂਪ ਮੱਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫਲੰਤ ਜੋਤੀ। ਇਹ ਜੋ ਅਸੀਂ ਦਰਖਤ ਵੱਢ ਕੇ, ਫੁੱਲ ਵੱਢ ਕੇ ਇਹ ਕੁਦਰਤ ਦੇ ਨਿਯਮਾਂ ਵਿੱਚ ਵਿਘਨ ਪਾ ਰਹੇ ਹਾਂ, ਕੁਦਰਤ ਦੀ ਆਰਤੀ ਨੂੰ ਅਸੀਂ ਰੋਕ ਰਹੇ ਹਾਂ। ਇਹ ਠੰਡ ਜੋ ਕੁਦਰਤ ਦੇ ਮੌਸਮ ਦਾ ਸੰਤੁਲਨ ਵਿਗੜ ਗਿਆ ਹੈ, ਸਾਡੇ ਅੰਨ੍ਹੇਵਾਹ ਦਰਖਤ ਵੱਢਣ ਨਾਲ, ਨਵੇਂ ਦਰਖਤ ਨਾ ਲਾਉਣ ਕਰਕੇ ਹੀ ਹੋ ਰਿਹਾ ਹੈ। ਧਰਤੀ ਨੂੰ ਹਰਾ ਭਰਾ ਅਸੀਂ ਨਹੀਂ ਰੱਖ ਰਹੇ। ਬਨਸਪਤੀ ਸਾਰੀ ਖਿੜੀ ਹੋਈ ਹੈ, ਮਾਨੋ ਫੁੱਲਾਂ ਦੀ ਵਰਖਾ ਕਰ ਰਹੀ ਹੈ। ਅਕਾਲ ਪੁਰਖ ਤੇਰੀ ਆਰਤੀ ਕਿੰਨੀ ਸੁੰਦਰ ਹੋ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਇਹ ਆਰਤੀ ਕੋਈ ਮਹਿਜ ਆਰਤੀ ਨਹੀਂ, ਸਗੋਂ ਕੁਦਰਤ ਬਾਰੇ ਦ੍ਰਿਸ਼ਟੀਕੋਣ ਮੂਲ ਦਾ ਮੂਲ ਸੂਤਰ ਪੇਸ਼ ਕੀਤਾ ਹੈ ਗੁਰੂ ਨਾਨਕ ਸਾਹਿਬ ਜੀ ਨੇ। ਗੁਰਬਾਣੀ ਦੇ ਅਨੁਸਾਰ ਕੁਦਰਤ ਹੀ ਅੰਤਮ ਸੱਚ ਹੈ, ਇਸ ਨੂੰ ਸਾਜਣ ਵਾਲਾ ਵੀ ਸੱਚਾ ਪੁਰਖ ਹੈ, ਭਾਵ ਸੱਚਾ ਪਾਤਸ਼ਾਹ ਹੈ। ਗੁਰੂ ਜੀ ਦਾ ਫਰਮਾਨ ਹੈ, ਸੱਚੀ ਤੇਰੀ ਸਿਫਤ ਸੱਚੀ ਸਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਇਸ ਮਹਾਵਰਤਾਰੇ ਦਾ ਆਗਾਜ਼ ਬਾਬਾ ਨਾਨਕ ਜੀ ਦੁਆਰਾ ਰਚਿਤ ਬਾਣੀ ਆਰਤੀ ਦੇ ਸਮੋਲ ਤਰਾਨੇ ਸਰਬ ਸਾਂਝੇ ਕੁਦਰਤੀ ਮਹਿਮਾ ਵਾਲੇ ਸ਼ਬਦ ਨੂੰ ਸਮਝਣ ਦੀ ਭਰਪੂਰ ਯਤਨ ਕਰੀਏ। ਅਸੀਂ ਕੁਦਰਤ ਦੇ ਨਾਲ ਖਿਲਵਾੜ ਨਾ ਕਰੀਏ। ਇਹ ਨਾ ਹੋਵੇ ਕਿ ਅਸੀਂ ਦੀਵਿਆਂ ਤੱਕ ਹੀ ਸੀਮਤ ਰਹਿ ਜਾਈਏ। ਦੀਵੇ ਤਾਂ ਕੁਝ ਸਮੇਂ ਲਈ ਬੁਝ ਜਾਣਗੇ ਜਦੋਂ ਤੇਲ ਘਿਓ ਉਹਦੇ ਵਿੱਚ ਖਤਮ ਹੋ ਗਿਆ। ਗਿਆਨ ਦਾ ਦੀਪਕ ਜਗਾ ਜੋ ਤੇਰੇ ਅੰਦਰ ਜਿਵੇਂ ਜਿਵੇਂ ਜਗਦਾ ਜਾਏਗਾ, ਤੇਰੇ ਅੰਦਰੋਂ ਅਗਿਆਨਤਾ ਵਾਲਾ ਹਨੇਰਾ ਮੁੱਕਦਾ ਜਾਏਗਾ। ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲ ਪ੍ਰਕਾਸ਼ ਦਿਹਾੜੇ ਨੂੰ ਪੂਰੀ ਤਰ੍ਹਾਂ ਸਮਰਪਿਤ ਹੋਈਏ, ਜੋ ਗੁਰੂ ਨਾਨਕ ਸਾਹਿਬ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਸਾਨੂੰ ਦੱਸ ਦਿੱਤਾ ਸੀ। ਕਰਮਕਾਂਡੀ ਖਿਆਲਾਂ ਨੂੰ ਛੱਡ ਕੇ ਸੱਚੀ ਤੇ ਸੁੱਚੀ ਗੁਰੂ ਨਾਨਕ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਅਧਿਐਨ ਕੀਤੇ ਬਿਨਾਂ ਅਸੀਂ ਗੁਰੂ ਨਾਨਕ ਸਾਹਿਬ ਗੁਰਪੁਰਬ ਮਨਾਉਂਦੇ ਹਾਂ, ਪਰ ਗੁਰੂ ਨਾਨਕ ਦੇ ਅਸੂਲਾਂ ਨੂੰ ਵੀ ਆਪਣੇ ਹਿਰਦੇ ਵਿੱਚ ਥਾਂ ਦੇਈਏ, ਕਿਉਂਕਿ ਸਾਡੇ ਸਾਰੇ ਦੁੱਖਾਂ ਦਾ ਕਾਰਨ ਅਗਿਆਨਤਾ ਹੀ ਹੈ। ਅਗਿਆਨਤਾ ਦੇ ਇਸ ਹਨੇਰੇ ਨੂੰ ਗੁਰਬਾਣੀ ਦੇ ਗਿਆਨ ਗਿਆਨ ਦੇ ਚਾਨਣ ਨਾਲ ਹੀ ਦੂਰ ਕੀਤਾ ਜਾ ਸਕਦਾ ਹੈ। ਇਸ ਜਾਗਰੂਕਤਾ ਤੋਂ ਬਿਨਾਂ ਸਫਲਤਾ ਨਹੀਂ ਮਿਲ ਸਕਦੀ। ਗੁਰੂ ਸਾਹਿਬ ਨੇ ਅੰਧ ਵਿਸ਼ਵਾਸਾਂ ਤੇ ਕਰਮ ਕਾਂਡਾਂ ਨੂੰ ਦੀ ਜ਼ੋਰਦਾਰ ਨਿਖੇਧੀ ਕੀਤੀ ਹੈ। ਇਸ ਲਈ ਸਤ ਸੰਤੋਖ ਗਿਆਨ ਦੇ ਨਾਲ ਗੁਰੂ ਉਪਦੇਸ਼ ਨੂੰ ਸਮਝ ਕੇ ਹਿਰਦੇ ਵਿੱਚ ਵਸਾਈਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਸ ਲਈ ਗੁਰੂ ਗ੍ਰੰਥ ਸਾਹਿਬ ਰੂਪੀ ਗੁਰੂ ਜੋ ਗਿਆਨ ਦਾ ਚਾਨਣ ਵੰਡ ਰਹੇ ਨੇ, ਇਹਨਾਂ ਤੋਂ ਆਪਾਂ ਵੀ ਕੁਝ ਲੋ ਲੈ ਕੇ ਆਪਣੇ ਜੀਵਨ ਨੂੰ ਰੁਸ਼ਨਾ ਦਈਏ। ਆਪਣੇ ਪਿਤਾ ਦੀ ਉਂਗਲੀ ਪਕੜ ਕੇ ਮੇਲੇ ਵਿੱਚ ਘੁੰਮ ਰਹੇ ਬੱਚੇ ਨੂੰ ਸਾਰੀਆਂ ਦੁਕਾਨਾਂ, ਸਾਰੀਆਂ ਮਠਿਆਈਆਂ, ਸਾਰੇ ਝੂਲੇ ਚੰਗੇ ਲੱਗਦੇ ਨੇ, ਜਿੰਨਾ ਚਿਰ ਉਹ ਪਿਤਾ ਦੀ ਉਂਗਲ ਫੜੀ ਰੱਖਦਾ ਹੈ। ਜਦੋਂ ਪਿਤਾ ਦੀ ਉਂਗਲ ਛੁੱਟ ਗਈ ਨਾ, ਬੱਚੇ ਨੂੰ ਨਾ ਕੋਈ ਮੇਲੇ ਚੰਗੇ ਲੱਗਦੇ, ਨਾ ਕੋਈ ਗੁਬਾਰੇ ਚੰਗੇ ਲੱਗਦੇ ਨੇ, ਉਹ ਰੋਣ ਲੱਗ ਪੈਂਦਾ ਹੈ ਜਿਤਨਾ ਚਿਰ ਦੁਬਾਰਾ ਉਹਦਾ ਪਿਤਾ ਉਂਗਲ ਉਹਨੂੰ ਮਿਲ ਨਹੀਂ ਜਾਂਦਾ। ਇਸੇ ਤਰ੍ਹਾਂ ਪਰਮ ਪਿਤਾ ਪਰਮਾਤਮਾ ਦੀ ਉਂਗਲ ਨੂੰ ਅਸੀਂ ਛੱਡਣਾ ਨਹੀਂ। ਉਹ ਅਸੀਂ ਦੁਨੀਆ ਦੇ ਮੇਲੇ ਵਿੱਚ ਪਿਤਾ ਪਰਮਾਤਮਾ ਦੀ ਉਂਗਲ ਛੱਡ ਕੇ ਜੇ ਗਵਾਚ ਗਏ ਨਾ, ਸਾਨੂੰ ਘੜੀਆਂ, ਪਲ, ਮਹੀਨੇ, ਰੁੱਤਾਂ ਸਭ ਫਿੱਕੇ ਹੀ ਜਾਪਣੇ ਨੇ। ਇਸ ਲਈ ਉਹਦੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਦੀ ਚਰਨ ਸ਼ਰਨ ਰਹਿਣਾ ਹੈ। ਇਸ ਲਈ ਗੁਰੂ ਸਾਰੀ ਕਦੇ ਉਂਗਲੀ ਤੁਹਾਡੀ ਗੁਰੂ ਕਦੇ ਫਿਰ ਉਂਗਲੀ ਛੱਡੇਗਾ ਨਹੀਂ। ਇਹ ਦੁਨੀਆ ਦਾ ਮੇਲਾ ਬਹੁਤ ਵਧੀਆ ਲੱਗੇਗਾ। ਸਾਰੀਆਂ ਰੁੱਤਾਂ ਚੰਗੀਆਂ ਨੇ, ਸਾਰੇ ਦਿਨ ਚੰਗੇ ਨੇ। ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੀ। ਸਾਰੇ ਦਿਨ ਚੰਗੇ ਨੇ, ਉਹ ਪਲ ਚੰਗਾ ਹੈ ਜਿਹੜਾ ਗੁਰੂ ਭਗਤੀ ਵਿੱਚ ਬਤੀਤ ਹੋਵੇ, ਜਿਹੜਾ ਸਤਸੰਗ ਵਿੱਚ ਬਤੀਤ ਹੋਵੇ। ਇਸ ਲਈ ਸਮਾਂ ਕਦੇ ਨਾ ਵੇਖੋ, ਜਦੋਂ ਸਮਾਂ ਮਿਲੇ ਉਦੋਂ ਉਹਦਾ simran ਕਰੀਏ। ਗੁਰੂ ਸਾਹਿਬ ਦੇ ਦਰ ਤੇ ਕਰੀਬ ਉਦੋਂ ਹੀ ਹਾਜ਼ਰੀ ਲੱਗ ਜਾਵੇਗੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕੋ ਚਾਹ ਦੇ ਲੰਗਰ ਚੱਲ ਰਹੇ ਹਨ, ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।